ਸ਼ਹਿਰ ਵਿੱਚ ਹਰ ਪਾਸੇ ਸਰਨਾਟਾ ਛਾਇਆ ਹੋਇਆ ਹੈ। ਇੱਕ ਖੌਫ, ਇੱਕ ਚੁੱਪ ਹਰ ਪਾਸੇ ਪਸਰੀ ਹੋਈ ਹੈ। ਬਾਹਰ ਸਰਕਾਰ ਨੇ ਕਰਫਿਊ ਲਾਇਆ ਹੋਇਆ ਹੈ। ਕਰੋਨਾ ਦੀ ਦਹਿਸ਼ਤ ਸ਼ਹਿਰ ਦੇ ਬੰਦਸਿਆਂ ਦੇ ਚਿਹਰਿਆਂ ਤੇ ਸਾਫ਼ ਪੜ੍ਹੀ ਜਾ ਸਕਦੀ ਹੈ। ਪ੍ਰਵੀਨ ਹੁਣੇ-ਹੁਣੇ ਬਾਹਰ ਜਾ ਕੇ ਲੰਗਰ ਲੈ ਕੇ ਆਇਆ ਹੈ। ਘਰ ਵਿੱਚ ਪ੍ਰਵੀਨ ਦੀ ਤੀਵੀਂ ਪਾਰਵਤੀ, ਦੋ ਬੱਚੇ ਅਤੇ ਬਿਰਧ ਮਾਂ ਰਹਿੰਦੀ ਹੈ। ਪ੍ਰਵੀਨ ਕਈ ਦਿਨਾਂ ਤੋਂ ਦਿਹਾੜੀ ਤੇ ਨਹੀਂ ਗਿਆ। ਪਾਰਵਤੀ ਲੋਕਾਂ ਦੇ ਕੱਪੜੇ ਸਿਉਂਦੀ ਹੈ। ਕਈਆਂ ਦੇ ਕੱਪੜੇ ਸੀ ਕੇ ਰੱਖੇ ਪਏ ਹਨ, ਪਰ ਕੋਈ ਲੈਣ ਨਹੀਂ ਆਇਆ ਹੈ। ਘਰ ਦੀ ਖਾਮੋਸ਼ੀ ਮਾਂ ਦੀ ਖੰਘ ਨਾਲ ਟੁੱਟੀ ਹੈ। ਓ ਓ ਬਹੂ, ਬਹੂ ਪਾਣੀ ਦੇ ਜਾ ਪੁੱਤ। ਪਾਰਵਤੀ ਨੇ ਸੁਣੀ ਅਣਸੁਣੀ ਕਰ ਦਿੱਤੀ ਹੈ। ਦਾਦੀ ਦਾ ਆਪਣੇ ਪੋਤਿਆਂ ਨਾਲ ਬਹੁਤ ਪਿਆਰ ਹੈ। ਵੱਡਾ ਪੋਤਾ ਬੋਲਿਆ, ਮੰਮੀ, ਦਾਦੀ ਪਾਣੀ ਮੰਗ ਰਹੀ ਹੈ, ਮੈਂ ਦੇ ਆਵਾਂ? ਨਹੀਂ, ਤੂੰ ਨਹੀਂ ਜਾਵੇਂਗਾ ਉਸ ਕਮਰੇ ਵਿੱਚ, ਪਾਰਵਤੀ ਖਿਝ ਕੇ ਬੋਲੀ। ਮੈਂ ਹੀ ਫਾਹਾ ਵੱਢ ਕੇ ਆਉਂਦੀ ਹਾਂ। ਸਾਰਾ ਦਿਨ ਖਾਊਂ ਖਾਊਂ, ਕੋਈ ਕੰਮ ਨਹੀਂ ਮਾਈ ਨੂੰ। ਪ੍ਰਵੀਨ ਅੰਦਰੋਂ ਅੰਦਰੀ ਦੁਖੀ ਹੈ, ਪਰ ਪਾਰਵਤੀ ਤੋਂ ਛਿਪਦਾ ਕੁਝ ਨਹੀਂ ਬੋਲਿਆ। ਪਾਰਵਤੀ ਨੇ ਲੰਗਰ ਸਾਰਿਆਂ ਨੂੰ ਪਾ ਕੇ ਦਿੱਤਾ ਤੇ ਪ੍ਰਵੀਨ ਨੂੰ ਕਿਹਾ, ਆ ਮਾਂ ਨੂੰ ਦੇ ਕੇ ਆ। ਪ੍ਰਵੀਨ ਰੋਟੀ ਲੈ ਕੇ ਗਿਆ ਤੇ ਰੋਟੀ ਵਾਪਸ ਲੈ ਕੇ ਮੁੜ ਆਇਆ। ਥਾਲੀ ਰੱਖਦਾ ਬੋਲਿਆ, ਮਾਂ ਨੂੰ ਤਾਂ ਬੁਖਾਰ ਹੋ ਗਿਆ ਹੈ। ਨਖਰੇ ਕਰਦੀ ਹੈ, ਕੁਝ ਨਹੀਂ ਹੋਇਆ ਇਸ ਨੂੰ, ਕੰਮ ਤੇ ਜਾਣ ਦੀ ਮਾਰੀ ਖੇਖਣ ਕਰਦੀ ਹੈ। ਪਾਰਵਤੀ ਹੱਥ ਕੱਢ-ਕੱਢ ਕੇ ਬੋਲ ਰਹੀ ਹੈ। ਪ੍ਰਵੀਨ ਦੀ ਮਾਂ ਨੇ ਕਿਸੇ ਦੇ ਘਰ ਬੱਚੇ ਸੰਭਾਲਣ, ਸਾਫ਼ ਸਫਾਈ ਕਰਨ ਜਾਂਦੀ ਹੈ। ਜਿਨ੍ਹਾਂ ਦੇ ਘਰ ਉਹ ਕੰਮ ਤੇ ਜਾਂਦੀ ਹੈ, ਉਹ ਵੀ ਸਾਰੇ ਬਿਮਾਰ ਹਨ। ਥੋੜ੍ਹੇ ਸਮੇਂ ਬਾਅਦ ਗਲੀ ਵਿੱਚ ਪੁਲਿਸ ਆ ਗਈ। ਡਾਕਟਰਾਂ ਦੀ ਟੀਮ ਨਾਲ ਐਂਬੂਲੈਂਸ ਲੈ ਕੇ ਆਈ ਹੈ। ਉਹਨਾਂ ਦੇ ਆ ਕੇ ਦੱਸਿਆ ਕਿ ਸ਼ਾਂਤੀ ਦੇਵੀ, ਪ੍ਰਵੀਨ ਦੀ ਮਾਂ, ਜਿਨ੍ਹਾਂ ਦੇ ਘਰੇ ਕੰਮ ਤੇ ਜਾਂਦੀ ਹੈ, ਉਹ ਸਾਰੇ ਕਰੋਨਾ ਪੋਜ਼ੀਟਿਵ ਹਨ। ਇਹ ਧਿਆਨ ਉਹਨਾਂ ਨੂੰ ਵੀ ਇਕਾਂਤਵਾਸ ਵਿੱਚ ਜਾਣਾ ਪਵੇਗਾ। ਸਾਰਿਆਂ ਦੇ ਖੂਨ ਦਾ ਸੈਂਪਲ ਲਿਆ ਗਿਆ। ਦੋ ਦਿਨਾਂ ਬਾਅਦ ਸਿਰਫ ਮਾਂ ਦੀ ਰਿਪੋਰਟ ਪੋਜ਼ੀਟਿਵ ਆਈ। ਡਾਕਟਰਾਂ ਨੇ ਪ੍ਰਵੀਨ, ਪਾਰਵਤੀ ਤੇ ਬੱਚਿਆਂ ਨੂੰ ਘਰ ਭੇਜ ਦਿੱਤਾ। ਅਗਲੇ ਦਿਨ ਪ੍ਰਵੀਨ ਚੁੱਪ ਬੈਠਾ ਹੈ। ਡਰ ਗਿਆ ਹੈ ਪ੍ਰਵੀਨ। ਪਾਰਵਤੀ ਕੋਲ ਆ ਕੇ ਬੋਲੀ, ਬਚਾ ਲਿਆ ਰੱਬ ਨੇ, ਤੇਰੀ ਮਾਂ ਨੇ ਤੇ ਕੋਈ ਕਸਰ ਨਹੀਂ ਸੀ ਛੱਡੀ ਸਾਨੂੰ ਮਾਰਨ ਵਾਲੀ। ਐਵੇਂ ਅਵਾ ਤਵਾ ਨਾ ਬੋਲੀ ਜਾਇਆ ਕਰ। ਜਦੋਂ ਪੈਸੇ ਲਿਆ ਕੇ ਦਿੰਦੀ ਸੀ, ਉਦੋਂ ਨਹੀਂ ਸੀ ਮਾੜੀ ਲੱਗਦੀ ਤੈਨੂੰ। ਪ੍ਰਵੀਨ ਖਿਝ ਕੇ ਬੋਲਿਆ, ਤੇਰੀ ਸਤਾਈ ਹੋਈ, ਇਸ ਉਮਰੇ ਵੀ ਕੰਮ ਤੇ ਜਾਂਦੀ ਸੀ ਵਿਚਾਰੀ। ਹਾਏ ਹਾਏ ਵਿਚਾਰੀ, ਦੇਖ ਤਾਂ ਕੀ ਅੰਤ ਹੈ, ਪੂਰੀ ਡਰਾਮੇਬਾਜ਼ ਹੈ ਪਾਰਵਤੀ। ਜਦ ਨੂੰ ਮੋਬਾਈਲ ਫੋਨ ਦੀ ਘੰਟੀ ਬੋਲੀ, ਹਸਪਤਾਲ ਤੋਂ ਫੋਨ ਆਇਆ ਹੈ। ਤੁਹਾਡੇ ਮਾਂ ਜੀ ਦੀ ਹਾਲਤ ਬਹੁਤ ਬੁਰੀ ਹੋ ਗਈ ਹੈ। ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਕਿਡਨੀ ਵਾਲੇ ਮਾਹਿਰ ਆਏ ਸਨ, ਉਹ ਕਹਿੰਦੇ ਹਨ ਕਿ ਕਿਡਨੀ ਤੇ ਵੀ ਅਸਰ ਹੋ ਗਿਆ ਹੈ, ਬਚਣਾ ਔਖਾ ਲੱਗਦਾ ਹੈ। ਤੁਹਾਨੂੰ ਗੱਲ ਕਰਨ ਲਈ ਬੁਲਾਇਆ ਹੈ ਡਾਕਟਰ ਸਾਹਿਬ ਨੇ।
ਕਿਹਦਾ ਫੋਨ ਹੈ? ਚੁੱਪ ਹੋਏ ਪ੍ਰਵੀਨ ਕੋਲੋਂ ਪਾਰਵਤੀ ਨੇ ਪੁੱਛਿਆ। ਹਸਪਤਾਲ ਤੋਂ ਫੋਨ ਸੀ, ਕਹਿੰਦੇ ਮਾਂ ਜੀ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਹੈ, ਹਸਪਤਾਲ ਗੱਲ ਕਰਨ ਲਈ ਬੁਲਾਇਆ ਡਾਕਟਰ ਸਾਹਿਬ ਨੇ। ਪ੍ਰਵੀਨ ਉਦਾਸ ਹੁੰਦਾ ਬੋਲਿਆ, ਕੋਈ ਲੋੜ ਨਹੀਂ ਹਸਪਤਾਲ ਜਾਣ ਦੀ, ਕੀ ਪਤਾ ਪੈਸੇ ਨਾ ਲੈਣੇ ਹੋਣ ਉੱਥੇ ਬੁਲਾ ਕੇ। ਜ਼ਹਿਰ ਖਾਣ ਨੂੰ ਤਾਂ ਪੈਸੇ ਨਹੀਂ ਸਾਡੇ ਕੋਲ, ਕੀ ਮੁਸੀਬਤ ਸਹੇੜ ਲਿਆਈ ਹੈ। ਪਾਰਵਤੀ ਮੱਥੇ ਤੇ ਹੱਥ ਮਾਰਦੀ ਬੋਲੀ। ਮੈਂ ਵੀ ਦੋ ਚਿੱਤਾ ਹੋਇਆ, ਸਮਝ ਨਹੀਂ ਆਉਂਦੀ ਕਿ ਕੀ ਜਾਵਾਂ ਕਿ ਨਾ ਜਾਵਾਂ। ਪ੍ਰਵੀਨ ਆਪਣੇ ਮਨ ਦੀ ਸੁਣਾਉਂਦਾ ਬੋਲਿਆ। ਖਬਰਦਾਰ ਜੇ ਤੂੰ ਉੱਥੇ ਗਿਆ, ਜੇ ਤੈਨੂੰ ਬਹੁਤਾ ਪਿਆਰ ਜਾਗ ਪਿਆ ਤਾਂ ਫਿਰ ਉੱਥੇ ਹੀ ਰਹਿ ਜਾਵੀਂ ਆਪਣੀ ਮਾਂ ਕੋਲ। ਕੋਈ ਲੋੜ ਨਹੀਂ ਘਰ ਆਉਣ ਦੀ, ਉਹ ਤਾਂ ਉਮਰ ਖਾਈ ਹੰਢਾਈ ਬੈਠੀ ਹੈ। ਤੂੰ ਆਪਣੇ ਬੱਚਿਆਂ ਬਾਰੇ ਨਾ ਸੋਚੀਂ, ਬੇਵਸੀ ਹੈ। ਦੁਨੀਆ ਦੀ ਤਾਂ ਤਰਾਹ ਨਿਕਲੀ ਪਈ ਹੈ, ਹੁਣ ਕੀ ਸੋਚਦਾ ਤੂੰ? ਫੋਨ ਬੰਦ ਕਰਕੇ ਰੱਖ ਦੇ। ਇੱਕੋ ਸਾਹ ਬੋਲ ਰਹੀ ਹੈ ਪਾਰਵਤੀ। ਸ਼ਾਇਦ ਪ੍ਰਵੀਨ ਵੀ। ਅਗਲੇ ਦਿਨ ਸਵੇਰੇ ਸ਼ਾਂਤੀ ਦੇਵੀ ਅਲਵਿਦਾ ਆਖ ਗਈ। ਪ੍ਰਵੀਨ ਦਾ ਇੰਤਜ਼ਾਰ ਕਰ ਕਰਕੇ ਹਸਪਤਾਲ ਤੋਂ ਘਰੇ ਕੋਈ ਆਇਆ ਹੈ। ਉਸਨੇ ਆ ਕੇ ਖਬਰ ਦਿੱਤੀ ਤੇ ਦੱਸਿਆ ਕਿ ਉਹਨਾਂ ਨੂੰ ਸੰਸਕਾਰ ਕਰਨ ਲਈ ਬੁਲਾਇਆ ਹੈ। ਇਸ ਤੋਂ ਪਹਿਲਾਂ ਪ੍ਰਵੀਨ ਕੁਝ ਬੋਲਦਾ, ਪਾਰਵਤੀ ਬੋਲ ਪਈ, ਹਾਏ ਓਏ, ਕਿੱਥੇ ਚਲੇ ਗਈ ਭਰੀ ਭਰਾਈ ਬਗੀਚੀ ਛੱਡ ਕੇ। ਹਾਏ ਰੱਬਾ, ਇਹ ਕੀ ਕਹਿਰ ਕਰ ਦਿੱਤਾ, ਹਾਏ ਓਏ। ਪਾਰਵਤੀ ਔਖਾ ਜਿਹਾ ਸਾਹ ਭਰਦੀ ਬੋਲੀ, ਤੁਸੀਂ ਚੱਲੋ, ਅਸੀਂ ਪਹੁੰਚਦੇ ਹਾਂ। ਹਸਪਤਾਲ ਤੋਂ ਘਰ ਆਏ ਸ਼ਖਸ ਨੂੰ ਲੱਗਿਆ ਜਿਵੇਂ ਉਹ ਟਾਲ ਮਟੋਲ ਕਰ ਰਹੇ ਹੋਣ। ਉਸ ਨੇ ਡਾਕਟਰ ਨੂੰ ਸਾਰੀ ਗੱਲ ਦੱਸੀ ਤਾਂ ਡਾਕਟਰ ਨੇ ਕਿਹਾ ਕਿ ਪ੍ਰਵੀਨ ਨਾਲ ਗੱਲ ਕਰਵਾਓ। ਲੈ ਪ੍ਰਵੀਨ, ਡਾਕਟਰ ਸਾਹਿਬ ਨਾਲ ਗੱਲ ਕਰ। ਬੰਦਾ ਪ੍ਰਵੀਨ ਨੂੰ ਫੋਨ ਫੜਾਉਂਦਾ ਬੋਲਿਆ। ਪ੍ਰਵੀਨ, ਮੈਂ doctor S K Sehgal kidney specialist ਬੋਲ ਰਿਹਾ ਹਾਂ। ਤੇਰੀ ਮਾਂ ਮੈਨੂੰ ਬਹੁਤ ਪੁਰਾਣੀ ਪੇਸ਼ੈਂਟ ਸੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਤੂੰ ਪੰਜ ਛੇ ਸਾਲ ਦਾ ਸੀ, ਤੇਰੇ ਪੂਰੇ ਸਰੀਰ ਵਿੱਚ ਇਨਫੈਕਸ਼ਨ ਫੈਲ ਗਿਆ ਸੀ। ਜਦੋਂ ਤੇਰਾ ਚੈੱਕਅਪ ਕੀਤਾ ਤਾਂ ਪਤਾ ਲੱਗਿਆ ਕਿ ਤੇਰੀਆਂ ਕਿਡਨੀਆਂ ਫੇਲ ਹੋ ਗਈਆਂ ਹਨ। ਤੇਰੀ ਮਾਂ ਤਰਲੇ ਮਿੰਨਤਾਂ ਕਰ ਰਹੀ ਸੀ, ਕਿਸੇ ਤਰ੍ਹਾਂ ਮੇਰੇ ਪੁੱਤ ਨੂੰ ਬਚਾ ਲਵੋ। ਜਦੋਂ ਮੈਂ ਉਸ ਨੂੰ ਇਹ ਕਹਿ ਕੇ ਟਾਲ ਦਿੱਤਾ ਕਿ ਇਸ ਨੂੰ ਬਚਾਉਣ ਲਈ ਤਾਂ ਕਿਡਨੀ ਚਾਹੀਦੀ ਹੈ, ਤਾਂ ਉਹ ਝੱਟ ਬੋਲੀ, maa marjani ਨੇ ਕੀ ਕਰਨੀਆਂ ਦੋ ਦੋ ਕਿਡਨੀਆਂ, ਡਾਕਟਰ ਸਾਹਿਬ ਮੇਰੀ ਕਿਡਨੀ ਕੱਢ ਲਵੋ ਪਰ ਮੇਰੇ ਪੁੱਤ ਨੂੰ ਬਚਾ ਲਵੋ। ਫਿਰ ਕੁਝ ਦਿਨਾਂ ਬਾਅਦ ਤੇਰਾ ਸਫਲ ਆਪਰੇਸ਼ਨ ਹੋ ਗਿਆ ਸੀ। ਤੇਰੀ ਮਾਂ ਨੇ ਕਿਡਨੀ ਦਾਨ ਕਰਕੇ ਫੇਰ ਇੱਕ ਵਾਰ ਸਾਬਿਤ ਕਰ ਦਿੱਤਾ ਸੀ ਕਿ ਮਾਵਾਂ ਦਾ ਦਿਲ ਕਿੰਨਾ ਵੱਡਾ ਹੁੰਦਾ ਹੈ। ਉਹ ਜਿੰਨੀ ਦੇਰ ਹੋਸ਼ ਵਿੱਚ ਸੀ ਤੇਰਾ ਇੰਤਜ਼ਾਰ ਕਰਦੀ ਰਹੀ। ਸ਼ਾਇਦ ਉਸ ਦੇ ਮਰਨ ਦਾ ਸਭ ਤੋਂ ਵੱਡਾ ਕਾਰਨ ਤੈਨੂੰ ਕਿਡਨੀ ਦੇਣਾ ਬਣ ਗਿਆ ਹੈ। ਉਸ ਦੇ ਮਰਨ ਤੋਂ ਬਾਅਦ ਵੀ ਅਸੀਂ ਤੇਰਾ ਇੰਤਜ਼ਾਰ ਕਰਦੇ ਰਹੇ। ਚੰਗਾ ਸਿਲਾ ਦਿੱਤਾ ਹੈ ਤੂੰ ਉਸ ਮਾਂ ਨੂੰ ਜਿਸ ਨੇ ਤੈਨੂੰ ਦੋ ਵਾਰ ਜਨਮ ਦਿੱਤਾ। ਤੂੰ ਅੱਜ ਜੋ ਸਾਹ ਲੈ ਰਿਹਾ ਹੈ ਉਹ ਤੇਰੀ ਮਾਂ ਦੇ ਹਿੱਸੇ ਦੇ ਸਾਹ ਹਨ। ਸ਼ਰਮ ਆਉਂਦੀ ਹੈ ਤੈਨੂੰ ਉਸ ਦੇਵੀ ਦਾ ਪੁੱਤ ਕਹਿੰਦਿਆਂ।
ਹੁਣ ਤੂੰ ਬੇਸ਼ੱਕ ਨਾ ਆਵੀਂ, ਜੇ ਅਸੀਂ ਇਲਾਜ ਕਰ ਸਕਦੇ ਹਾਂ ਤਾਂ ਸੰਸਕਾਰ ਵੀ ਕਰ ਸਕਦੇ ਹਾਂ। ਪਰ ਤੇਰੇ ਪੁੱਤ ਹੋਣ ਉੱਤੇ ਲੱਖ ਲਾਹਨਤ ਭੇਜਦਾ ਹਾਂ। ਜਿਵੇਂ ਹੀ ਡਾਕਟਰ ਨੇ ਗੱਲ ਪੂਰੀ ਕਰਕੇ ਫੋਨ ਕੱਟਿਆ, ਪ੍ਰਵੀਨ ਦੇ ਹੱਥੋਂ ਫੋਨ ਗਿਰ ਗਿਆ। ਉਹ ਧਾਹਾਂ ਮਾਰਦਾ ਬਾਹਰ ਨੂੰ ਜਾਣ ਲੱਗਿਆ ਤਾਂ ਪਾਰਵਤੀ ਟੋਕਣ ਲਈ ਅੱਗੇ ਵਧੀ। ਚੁੱਪ, ਤੂੰ ਚੁੱਪ ਕਰ, ਅੱਜ ਕੁਝ ਨਹੀਂ ਬੋਲੇਂਗੀ ਤੂੰ। ਪ੍ਰਵੀਨ ਪਹਿਲਾਂ ਹੀ ਬੋਲ ਪਿਆ। ਇੱਕ ਹੱਥ ਵੱਖੀ ਤੇ ਰੱਖ ਸ਼ਮਸ਼ਾਨ ਵੱਲ ਭੱਜਿਆ ਜਾ ਰਿਹਾ ਹੈ ਪ੍ਰਵੀਨ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਮਾਂ ਉਸ ਦੇ ਅੰਦਰ ਸਾਹ ਲੈ ਰਹੀ ਹੋਵੇ। ਪ੍ਰਵੀਨ ਹੈਰਾਨ ਹੈ ਕਿ ਮਾਂ ਨੇ ਸਾਰੀ ਉਮਰ ਐਡੀ ਵੱਡੀ ਗੱਲ ਇੱਕ ਵਾਰ ਵੀ ਜ਼ੁਬਾਨ ਤੇ ਨਹੀਂ ਲਿਆਂਦੀ, ਦੱਸਿਆ ਹੀ ਨਹੀਂ ਕਦੇ ਕਿ ਬਚਪਨ ਵਿੱਚ ਕੀ ਹੋ ਗਿਆ ਸੀ, ਕਿਵੇਂ ਬਚਾਇਆ ਸੀ ਉਸਨੇ ਮੈਨੂੰ। ਲੇਟ ਹੋ ਗਿਆ ਹੈ, ਸਿਵਾ ਵਲ ਰਿਹਾ ਹੈ। ਮਾਂ ਦੀ ਜਾਂਦੀ ਵੇਰ ਦੀ ਕੋਈ ਰਸਮ ਨਹੀਂ ਸੀ ਕਰ ਪਾਇਆ। ਦੂਰ ਖੜ੍ਹੇ ਪ੍ਰਵੀਨ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮਾਂ ਨੇ ਕੋਲ ਆ ਕੇ ਕਿਹਾ ਹੋਵੇ, ਰੋ ਨਾ ਪੁੱਤ, ਮੈਂ ਤੈਨੂੰ ਮਾਫ਼ ਕਰ ਦਿੱਤਾ। ਆਪਣਾ ਤੇ ਬੱਚਿਆਂ ਦਾ ਧਿਆਨ ਰੱਖਿਓ। ਚੰਗਾ ਪੁੱਤ, ਮੈਂ ਚੱਲਦੀ ਹਾਂ, ਜਿਉਂਦੇ ਵਸਦੇ ਰਹੋ ਪੁੱਤ।